ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਕਹਾਣੀ ਮੰਗਲਵਾਰ ਵਰਤ ਦੀ ਕਹਾਣੀ ਹੈ। ਇੱਕ ਬ੍ਰਾਹਮਣ ਦੰਪਤੀ ਦੇ ਕੋਈ ਸੰਤਾਨ ਨਹੀਂ ਹੋਈ ਸੀ, ਜਿਸ ਦੇ ਕਾਰਨ ਪਤੀ ਪਤਨੀ ਦੁਖੀ ਸਨ। ਉਹ ਬ੍ਰਾਹਮਣ ਹਨੂਮਾਨ ਜੀ ਦੀ ਪੂਜਾ ਲਈ ਜੰਗਲ ਵਿੱਚ ਚਲਾ ਗਿਆ। ਉਹ ਪੂਜਾ ਦੇ ਨਾਲ ਮਹਾਵੀਰ ਜੀ ਤੋਂ ਇੱਕ ਪੁੱਤਰ ਦੀ ਇੱਛਾ ਪ੍ਰਗਟ ਕਰਿਆ ਕਰਦਾ ਸੀ। ਘਰ ਵਿੱਚ ਉਸ ਦੀ ਪਤਨੀ ਮੰਗਲਵਾਰ ਦਾ ਵਰਤ ਪੁੱਤਰ ਦੀ ਪ੍ਰਾਪਤੀ ਦੇ ਲਈ ਕਰਿਆ ਕਰਦੀ ਸੀ। ਮੰਗਲ ਦੇ ਦਿਨ ਵਰਤ ਦੇ ਅੰਤ ਵਿੱਚ ਭੋਜਨ ਬਣਾ ਕੇ ਹਨੂਮਾਨ ਜੀ ਨੂੰ ਭੋਗ ਲਗਾਉਣ ਦੇ ਬਾਅਦ ਆਪ ਭੋਜਨ ਗ੍ਰਹਿਣ ਕਰਦੀ ਸੀ। ਇੱਕ ਵਾਰ ਕੋਈ ਕੰਮ ਆ ਗਿਆ, ਜਿਸ ਦੇ ਕਾਰਨ ਬ੍ਰਾਹਮਣੀ ਭੋਜਨ ਨਾ ਬਣਾ ਸਕੀ, ਤਦ ਹਨੂਮਾਨ ਜੀ ਦਾ ਭੋਗ ਵੀ ਨਾ ਲਗਾ ਸਕੀ। ਉਹ ਆਪਣੇ ਮਨ ਵਿੱਚ ਅਜਿਹਾ ਪ੍ਰਣ ਕਰਕੇ ਸੌਂ ਗਈ ਕਿ ਹੁਣ ਅਗਲੇ ਮੰਗਲਵਾਰ ਨੂੰ ਹਨੂਮਾਨ ਜੀ ਨੂੰ ਭੋਗ ਲਗਾ ਕੇ ਅੰਨ ਗ੍ਰਹਿਣ ਕਰਾਂਗੀ। ਉਹ ਭੁੱਖੀ ਪਿਆਸੀ 6 ਦਿਨ ਪਈ ਰਹੀ। ਮੰਗਲਵਾਰ ਦੇ ਦਿਨ ਤਾਂ ਉਸ ਨੂੰ ਬੇਹੋਸ਼ੀ ਆ ਗਈ। ਤਦ ਹਨੂਮਾਨ ਜੀ ਉਸ ਦੀ ਲਗਨ ਅਤੇ ਦ੍ਰਿੜ ਸੰਕਲਪ ਨੂੰ ਵੇਖ ਕੇ ਖੁਸ਼ ਹੋ ਗਏ। ਉਹਨਾਂ ਨੇ ਉਸ ਨੂੰ ਦਰਸ਼ਨ ਦਿੱਤੇ ਅਤੇ ਕਿਹਾ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ। ਮੈਂ ਤੈਨੂੰ ਇੱਕ ਸੁੰਦਰ ਬਾਲਕ ਦਿੰਦਾ ਹਾਂ, ਜੋ ਤੇਰੀ ਬਹੁਤ ਸੇਵਾ ਕਰਿਆ ਕਰੇਗਾ। ਹਨੂਮਾਨ ਜੀ ਮੰਗਲਵਾਰ ਨੂੰ ਬਾਲ ਰੂਪ ਵਿੱਚ ਉਸ ਨੂੰ ਦਰਸ਼ਨ ਦੇ ਕੇ ਅੰਤਰ ਧਿਆਨ ਹੋ ਗਏ। ਸੁੰਦਰ ਬਾਲਕ ਪਾ ਕੇ ਬ੍ਰਾਹਮਣੀ ਬਹੁਤ ਖੁਸ਼ ਹੋਈ। ਬ੍ਰਾਹਮਣੀ ਨੇ ਬਾਲਕ ਦਾ ਨਾਂ ਮੰਗਲ ਰੱਖਿਆ। ਕੁਝ ਸਮੇਂ ਬਾਅਦ ਬ੍ਰਾਹਮਣ ਜੰਗਲ ਤੋਂ ਵਾਪਸ ਆਇਆ। ਖੁਸ਼ ਮਿਜਾਜ ਸੁੰਦਰ ਬਾਲਕ ਘਰ ਵਿੱਚ ਖੇਡਦਾ ਵੇਖ ਕੇ ਉਹ ਬ੍ਰਾਹਮਣ ਪਤਨੀ ਨੂੰ ਬੋਲਿਆ, ਇਹ ਬਾਲਕ ਕੌਣ ਹੈ? ਪਤਨੀ ਨੇ ਕਿਹਾ, ਮੰਗਲਵਾਰ ਦੇ ਵਰਤ ਤੋਂ ਖੁਸ਼ ਹੋ ਕੇ ਹਨੂਮਾਨ ਜੀ ਨੇ ਦਰਸ਼ਨ ਦੇ ਕੇ ਮੈਨੂੰ ਬਾਲਕ ਦਿੱਤਾ ਹੈ। ਪਤਨੀ ਦੀ ਗੱਲ ਧੋਖੇ ਨਾਲ ਭਰੀ ਜਾਣ ਕੇ ਉਸਨੇ ਸੋਚਿਆ, ਇਹ ਉਲਟਾ ਆਪਣਾ ਕਲੰਕ ਲੁਕਾਉਣ ਦੇ ਲਈ ਗੱਲ ਬਣਾ ਰਹੀ ਹੈ। ਇੱਕ ਦਿਨ ਉਸਦਾ ਪਤੀ ਖੂਹ 'ਤੇ ਪਾਣੀ ਭਰਨ ਚੱਲਿਆ ਤਾਂ ਪਤਨੀ ਨੇ ਕਿਹਾ ਕਿ ਮੰਗਲ ਨੂੰ ਵੀ ਨਾਲ ਲੈ ਜਾਓ। ਉਹ ਮੰਗਲ ਨੂੰ ਨਾਲ ਲੈ ਗਿਆ ਅਤੇ ਉਸ ਨੂੰ ਖੂਹ ਵਿੱਚ ਸੁੱਟ ਕੇ ਵਾਪਸ ਪਾਣੀ ਭਰ ਕੇ ਘਰ ਆ ਗਿਆ। ਤਾਂ ਪਤਨੀ ਨੇ ਪੁੱਛਿਆ ਕਿ ਮੰਗਲ ਕਿੱਥੇ ਹੈ?
ਤਦ ਹੀ ਮੰਗਲ ਮੁਸਕਰਾਉਂਦਾ ਹੋਇਆ ਘਰ ਆ ਗਿਆ। ਉਸ ਨੂੰ ਵੇਖ ਬ੍ਰਾਹਮਣ ਹੈਰਾਨ ਹੋਇਆ। ਰਾਤ ਵਿੱਚ ਉਸਦੇ ਪਤੀ ਨੂੰ ਹਨੂਮਾਨ ਜੀ ਨੇ ਸੁਪਨੇ ਵਿੱਚ ਕਿਹਾ, ਇਹ ਬਾਲਕ ਮੈਂ ਦਿੱਤਾ ਹੈ, ਤੁਸੀਂ ਪਤਨੀ ਨੂੰ ਕੁਲਟਾ ਕਿਉਂ ਕਹਿੰਦੇ ਹੋ? ਪਤੀ ਇਹ ਜਾਣ ਕੇ ਖੁਸ਼ ਹੋਇਆ। ਫਿਰ ਪਤੀ ਪਤਨੀ ਮੰਗਲ ਦਾ ਵਰਤ ਰੱਖ ਆਪਣਾ ਜੀਵਨ ਸੁੱਖ ਬਤੀਤ ਕਰਨ ਲੱਗੇ। ਜੋ ਮਨੁੱਖ ਮੰਗਲਵਾਰ ਵਰਤ ਕਥਾ ਨੂੰ ਪੜ੍ਹਦਾ ਜਾਂ ਸੁਣਦਾ ਹੈ ਅਤੇ ਨੇਮ ਨਾਲ ਵਰਤ ਰੱਖਦਾ ਹੈ, ਉਸ ਦੇ ਹਨੂਮਾਨ ਜੀ ਦੀ ਕਿਰਪਾ ਨਾਲ ਸਭ ਦੁੱਖ ਦੂਰ ਹੋ ਜਾਂਦੇ ਨੇ ਤੇ ਸੁੱਖ ਪ੍ਰਾਪਤ ਹੁੰਦੇ ਨੇ। ਮੰਗਲਵਾਰ ਅਤੇ ਮੰਗਲੀਆਂ ਦੀ ਕਥਾ ਦੀ ਕਹਾਣੀ। ਇੱਕ ਬੁੱਢੀ ਸੀ। ਉਹ ਮੰਗਲ ਦੇਵਤਾ ਨੂੰ ਆਪਣਾ ਇਸ਼ਟ ਦੇਵਤਾ ਮੰਨ ਕੇ ਹਮੇਸ਼ਾ ਮੰਗਲ ਦਾ ਵਰਤ ਰੱਖਦੀ ਸੀ ਅਤੇ ਮੰਗਲ ਦੇਵ ਦਾ ਪੂਜਨ ਕਰਿਆ ਕਰਦੀ ਸੀ। ਉਸ ਦੇ ਇੱਕ ਪੁੱਤਰ ਸੀ ਜੋ ਮੰਗਲਵਾਰ ਨੂੰ ਪੈਦਾ ਹੋਇਆ ਸੀ। ਇਸ ਕਾਰਨ ਉਸ ਨੂੰ ਮੰਗਲੀਆਂ ਦੇ ਨਾਂ ਨਾਲ ਬੁਲਾਇਆ ਕਰਦੀ ਸੀ। ਮੰਗਲਦੇਵ ਦੇ ਦਿਨ ਨਾ ਤਾਂ ਘਰ ਨੂੰ ਲਿਪਦੀ ਸੀ ਅਤੇ ਨਾ ਹੀ ਧਰਤੀ ਖੋਦਿਆ ਕਰਦੀ ਸੀ। ਇੱਕ ਦਿਨ ਮੰਗਲ ਦੇਵਤਾ ਉਸ ਦੀ ਸ਼ਰਧਾ ਦੀ ਪ੍ਰੀਖਿਆ ਲੈਣ ਦੇ ਲਈ ਉਸ ਦੇ ਘਰ ਵਿੱਚ ਸਾਧੂ ਦਾ ਰੂਪ ਬਣਾ ਕੇ ਆਏ ਅਤੇ ਦਰਵਾਜ਼ੇ 'ਤੇ ਆਵਾਜ਼ ਦਿੱਤੀ। ਬੁੱਢੀ ਨੇ ਕਿਹਾ, ਮਹਾਰਾਜ, ਕੀ ਹੁਕਮ ਹੈ? ਸਾਧੂ ਕਹਿਣ ਲੱਗਾ ਕਿ ਬਹੁਤ ਭੁੱਖ ਲੱਗੀ ਹੈ, ਭੋਜਨ ਬਣਾਉਣਾ ਹੈ, ਇਸ ਦੇ ਲਈ ਤੂੰ ਥੋੜ੍ਹੀ ਜਿਹੀ ਧਰਤੀ ਲਿਪ ਦੇਵੇਂ ਤਾਂ ਤੇਰਾ ਪੁੰਨ ਹੋਵੇਗਾ। ਇਹ ਸੁਣ ਕੇ ਬੁੱਢੀ ਨੇ ਕਿਹਾ, ਮਹਾਰਾਜ, ਅੱਜ ਮੰਗਲਵਾਰ ਦੀ ਵਰਤਨੀ ਹਾਂ, ਇਸ ਲਈ ਮੈਂ ਚੌਂਕਾ ਨਹੀਂ ਲਗਾ ਸਕਦੀ। ਕਹੋ ਤਾਂ ਜਲ ਦਾ ਛਿੜਕਾਅ ਕਰ ਦਿਆਂ, ਉਸ 'ਤੇ ਭੋਜਨ ਬਣਾ ਲਈਏ। ਸਾਧੂ ਕਹਿਣ ਲੱਗਾ ਕਿ ਮੈਂ ਗੋਹੇ ਨਾਲ ਹੀ ਲਿਪੇ ਚੌਂਕੇ 'ਤੇ ਖਾਣਾ ਬਣਾਉਂਦਾ ਹਾਂ। ਬੁੱਢੀ ਨੇ ਕਿਹਾ, ਧਰਤੀ ਲਿਪਣ ਦੇ ਸਿਵਾਏ ਹੋਰ ਕੋਈ ਸੇਵਾ ਹੋਵੇ ਤਾਂ ਮੈਂ ਸਭ ਕੁਝ ਕਰਨ ਦੇ ਲਈ ਤਿਆਰ ਹਾਂ। ਤਦ ਸਾਧੂ ਨੇ ਕਿਹਾ ਕਿ ਸੋਚ ਸਮਝ ਕੇ ਉੱਤਰ ਦਿਓ, ਜੋ ਕੁਝ ਵੀ ਮੈਂ ਕਹਾਂ ਸਭ ਤੈਨੂੰ ਕਰਨਾ ਹੋਵੇਗਾ। ਬੁੱਢੀ ਕਹਿਣ ਲੱਗੀ ਕਿ ਮਹਾਰਾਜ, ਧਰਤੀ ਲਿਪਣ ਦੇ ਇਲਾਵਾ ਜੋ ਵੀ ਹੁਕਮ ਕਰੋਗੇ ਉਸ ਦਾ ਪਾਲਣ ਜ਼ਰੂਰ ਕਰਾਂਗੀ। ਬੁੱਢੀ ਨੇ ਕਿਹਾ, ਅਜਿਹਾ ਤਿੰਨ ਵਾਰੀ ਵਚਨ ਦੇ ਦਿੱਤਾ। ਤਦ ਸਾਧੂ ਕਹਿਣ ਲੱਗਾ ਕਿ ਤੂੰ ਆਪਣੇ ਲੜਕੇ ਨੂੰ ਬੁਲਾ ਕੇ ਪੁੱਠਾ ਲਟਾ ਦੇ, ਮੈਂ ਉਸਦੀ ਪਿੱਠ 'ਤੇ ਭੋਜਨ ਬਣਾਵਾਂਗਾ। ਸਾਧੂ ਦੀ ਗੱਲ ਸੁਣ ਕੇ ਬੁੱਢੀ ਚੁੱਪ ਹੋ ਗਈ। ਤਦ ਸਾਧੂ ਨੇ ਕਿਹਾ, ਬੁਲਾ ਲੈ ਲੜਕੇ ਨੂੰ, ਹੁਣ ਸੋਚ ਵਿਚਾਰ ਕੀ ਕਰਦੀ ਏਂ? ਬੁੱਢੀ ਮੰਗਲੀਆ ਮੰਗਲੀਆ ਕਹਿ ਕੇ ਬੁਲਾਉਣ ਲੱਗੀ। ਥੋੜ੍ਹੀ ਦੇਰ ਬਾਅਦ ਲੜਕਾ ਆ ਗਿਆ। ਬੁੱਢੀ ਨੇ ਕਿਹਾ, ਜਾ ਬੇਟੇ, ਤੈਨੂੰ ਬਾਬਾ ਜੀ ਬੁਲਾਉਂਦੇ ਹਨ।
ਲੜਕੇ ਨੇ ਬਾਬਾ ਜੀ ਨੂੰ ਜਾ ਕੇ ਪੁੱਛਿਆ, "ਕੀ ਹੁਕਮ ਹੈ ਮਹਾਰਾਜ?" ਬਾਬਾ ਜੀ ਨੇ ਕਿਹਾ ਕਿ ਜਾਓ, ਆਪਣੀ ਮਾਤਾ ਜੀ ਨੂੰ ਬੁਲਾ ਲਿਆਓ। ਤਦ ਮਾਤਾ ਆ ਗਈ ਤਾਂ ਸਾਧੂ ਨੇ ਕਿਹਾ ਕਿ ਤੂੰ ਹੀ ਇਸ ਨੂੰ ਲਿਟਾ ਦੇ। ਬੁੱਢੀ ਨੇ ਮੰਗਲ ਦੇਵਤਾ ਨੂੰ ਯਾਦ ਕਰਦੇ ਹੋਏ ਲੜਕੇ ਨੂੰ ਪੁੱਠਾ ਲਿਟਾ ਦਿੱਤਾ ਅਤੇ ਉਸ ਦੀ ਪਿੱਠ 'ਤੇ ਅੰਗੀਠੀ ਰੱਖ ਦਿੱਤੀ। ਕਹਿਣ ਲੱਗੀ ਕਿ ਮਹਾਰਾਜ, ਹੁਣ ਜੋ ਕੁਝ ਤੁਹਾਨੂੰ ਕਰਨਾ ਹੈ ਕਰੋ, ਮੈਂ ਜਾ ਕੇ ਆਪਣਾ ਕੰਮ ਕਰਦੀ ਹਾਂ। ਸਾਧੂ ਨੇ ਲੜਕੇ ਦੀ ਪਿੱਠ 'ਤੇ ਰੱਖੀ ਹੋਈ ਅੰਗੀਠੀ ਵਿੱਚ ਅੱਗ ਬਾਲੀ ਅਤੇ ਉਸ ਨੂੰ ਭੋਜਨ ਬਣਾਇਆ। ਜਦ ਭੋਜਨ ਬਣ ਚੁੱਕਾ ਤਾਂ ਸਾਧੂ ਨੇ ਬੁੱਢੀ ਨੂੰ ਕਿਹਾ ਕਿ ਹੁਣ ਆਪਣੇ ਲੜਕੇ ਨੂੰ ਬੁਲਾਓ, ਉਹ ਵੀ ਆ ਕੇ ਭੋਗ ਲੈ ਜਾਏ। ਬੁੱਢੀ ਕਹਿਣ ਲੱਗੀ ਕਿ ਇਹ ਕਿਹੋ ਜਿਹੀ ਹੈਰਾਨੀ ਦੀ ਗੱਲ ਹੈ ਕਿ ਜਿਸ ਦੀ ਪਿੱਠ 'ਤੇ ਤੁਸੀਂ ਅੱਗ ਬਾਲੀ ਹੈ ਅਤੇ ਉਸ ਨੂੰ ਪ੍ਰਸ਼ਾਦ ਦੇ ਲਈ ਬੁਲਾਉਂਦੇ ਹੋ, ਕੀ ਇਹ ਸੰਭਵ ਹੈ? ਕੀ ਹੁਣ ਵੀ ਤੁਸੀਂ ਉਸ ਨੂੰ ਜਿੰਦਾ ਸਮਝਦੇ ਹੋ? ਤੁਸੀਂ ਕਿਰਪਾ ਕਰਕੇ ਉਸ ਦਾ ਚੇਤਾ ਵੀ ਮੈਨੂੰ ਨਾ ਕਰਾਓ ਅਤੇ ਭੋਗ ਲਗਾ ਕੇ ਜਿੱਥੇ ਜਾਣਾ ਹੋਵੇ ਜਾਓ। ਸਾਧੂ ਦੇ ਬਹੁਤ ਬੇਨਤੀ ਕਰਨ 'ਤੇ ਬੁੱਢੀ ਨੇ ਜਿਉਂ ਹੀ "ਮੰਗਲੀਆ" ਕਹਿ ਕੇ ਆਵਾਜ਼ ਮਾਰੀ, ਤਿਉਂ ਹੀ ਇੱਕ ਪਾਸਿਓਂ ਦੌੜਦਾ ਹੋਇਆ ਆ ਗਿਆ। ਸਾਧੂ ਨੇ ਲੜਕੇ ਨੂੰ ਪ੍ਰਸ਼ਾਦ ਦਿੱਤਾ ਅਤੇ ਕਿਹਾ ਕਿ ਮਾਈ, ਤੇਰਾ ਵਰਤ ਸਫਲ ਹੋ ਗਿਆ। ਤੇਰੇ ਦਿਲ ਵਿੱਚ ਦਇਆ ਹੈ ਅਤੇ ਆਪਣੇ ਇਸ਼ਟ ਦੇਵ ਵਿੱਚ ਅਟੱਲ ਸ਼ਰਧਾ ਹੈ। ਇਸ ਦੇ ਕਾਰਨ ਤੈਨੂੰ ਕੋਈ ਕਸ਼ਟ ਨਹੀਂ ਪਹੁੰਚਾਏਗਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।